ਸਨਮੂਰੇ ਇਹ ਰਿਕਵੈਸਟ ਕਰਦਾ ਵੀ ਮੇਰਾ ਤਾਂ ਘਰ ਉਜੜ ਗਿਆ ਕੱਲੇ ਸੀ ਮੇਰੇ ਹੂੰ ਮੇਰੇ ਤਾਂ ਜੰਦਾ ਲੱਗ ਗਿਆ ਹੂੰ ਤੇ ਹੋਰਾਂ ਦੇ ਨਾਲ ਲੱਗੇ ਜੰਦਾ ਹੂੰ ਪੂਰਾ ਦੇ ਪੁੱਤ ਬਚਾਉਣ ਵਾਸਤੇ ਸਿਰਫ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਵੀ ਇੱਥੇ ਕੰਟਰੋਲ ਕੀਤਾ ਜਾਵੇ ਸਾਡੇ ਸਾਡੀ ਤਲਵੰਡੀ ਸਭ ਤੋਂ ਇੱਕ ਸਾਡੇ ਧਾਰਮਿਕ ਜਗ੍ਹਾ ਜਦੋਂ ਪੂਰਾ ਕੰਟਰੋਲ ਕੀਤਾ ਜਾਵੇ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦਾ ਜਦੋਂ ਇੱਥੇ ਕੰਟਰੋਲ ਨਹੀਂ ਕਰ ਰਿਹਾ ਹੋਰ ਚੀਜ਼ ਕੋਈ ਮਿਲਦੀ ਨਹੀਂ ਚਿੱਟਾ ਜਿੱਥੋਂ ਮਰਜ਼ੀ ਲੈ ਲੋ ਤਲਵੰਡੀ ਜੂ ਅਫਸੋਸ ਦੀ ਗੱਲ ਹੈ ਤੇ ਪ੍ਰਸ਼ਾਸਨ ਵਾਸਤੇ ਬੜੇ ਸ਼ਰਮ ਦੀ ਗੱਲ ਹੈ ਜੀ ਪਿਛਲੇ 10 ਦਿਨਾਂ ਤੋਂ ਇੱਥੇ ਨੌ ਤਿੰਨ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਮੁੰਡਾ 30 ਸਾਲ ਦਾ ਸੀ ਈਟੀਟੀ ਕਰੀ ਜਾਂਦਾ ਸੀ 2 ਮਹੀਨੇ ਰਹਿ ਗਏ ਸੀ ਕੱਲਾ ਮੇਰੇ ਲੜਕਾ ਸੀ ਠੀਕ ਹੈ ਜੀ ਇਹਨੇ ਘਰੋਂ ਜਾ ਕੇ ਕਿਸੇ ਤੋਂ ਚਿੱਟਾ ਲਿਆ ਚਿੱਟਾ ਲੈ ਕੇ ਇੰਜੈਕਸ਼ਨ ਲਾਇਆ ਆਪਣੇ ਬੱਸ ਸੱਡੇ 'ਚ ਠੀਕ ਹੈ ਇਹ ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਉਥੇ ਡਿੱਗਿਆ ਪਿਆ ਮੇਰੇ ਜਾਣ ਤੋਂ ਪਹਿਲਾਂ ਹੀ ਲੱਗੇ ਸੀ ਚੱਕੀਓ ਉਥੇ ਕੋ ਥਾਣੇਦਾਰ ਵੀ ਐਸਐਸ ਦੀ ਪਹੁੰਚ ਗਿਆ ਸੀ ਠੀਕ ਹੈ ਜੀ ਤੇ ਮੈਂ ਪ੍ਰਸ਼ਾਸਨ ਨੂੰ ਇਹ ਹੀ ਰਿਕਵੈਸਟ ਕਰਦਾ ਵੀ ਮੇਰਾ ਤਾਂ ਘਰ ਉਜੜ ਗਿਆ ਇਕੱਲਾ ਹੀ ਸੀ ਮੇਰੇ ਮੇਰੇ ਤਾਂ ਜੰਦਾ ਲੱਗ ਗਿਆ ਤੇ ਹੋਰਾਂ ਦੇ ਨਾਲ ਲੱਗੇ ਜੰਦਾ ਪੂਰਾਂ ਦੇ ਪੁੱਤ ਬਚਾਉਣ ਵਾਸਤੇ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਵੀ ਇੱਥੇ ਕੰਟਰੋਲ ਕੀਤਾ ਜਾਵੇ ਸਾਡੇ ਸਾਡੇ ਤਲਵੰਡੀ ਸਾਬੋ ਤੋਂ ਇੱਕ ਸਾਡੇ ਧਾਰਮਿਕ ਜਗ੍ਹਾ ਪ ਬਿਹਤਰ ਜਗ੍ਹਾ ਹੈ ਚੌਥਾ ਤਖਤ ਹੈ ਫਿਰ ਵੀ ਇੱਥੇ ਨਸ਼ਾ ਕਿਉਂ ਨਹੀਂ ਰੁਕ ਰਿਹਾ ਤੇ ਇਸ ਕਰਕੇ ਮੈਂ ਪ੍ਰਸ਼ਾਸਨ ਤੋਂ ਪੂਰ ਜ਼ੋਰ ਮੰਗ ਕਰਦਾ ਵੀ ਮੇਰਾ ਤਾਂ ਚਲੇ ਗਿਆ 30 ਸਾਲ ਦਾ ਇਕੱਲਾ ਹੀ ਸੀ ਤੇ ਹੋਰ ਦਾ ਨਾ ਕਿਸੇ ਦਾ ਵਿਚਾਰੇ ਦਾ ਕੋਈ ਇਕੱਲਾ ਪੁੱਤ ਜਾਂ ਦੋ ਪੁੱਤ ਚਲੇ ਜਾਣ ਇਹ ਨਸ਼ੇ ਤੇ ਪੂਰੇ ਤੋਂ ਪੂਰਾ ਕੰਟਰੋਲ ਕੀਤਾ ਜਾਵੇ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹਦਾ ਜਦੋਂ ਇਹਤੇ ਕੰਟਰੋਲ ਨਹੀਂ ਕਰ ਰਿਹਾ ਹੋਰ ਚੀਜ਼ ਕੋਈ ਮਿਲਦੀ ਨਹੀਂ ਚਿੱਟਾ ਜਿੱਥੋਂ ਮਰਜ਼ੀ ਲੈ ਲੋ ਤਲਵੰਡੀ ਚੋਂ ਪੂਰ ਕੰਟਰੋਲ ਨਹੀਂ ਕਰ ਰਿਹਾ ਪ੍ਰਸ਼ਾਸਨ ਕੋਈ ਕੰਟਰੋਲ ਨਹੀਂ ਕਰ ਰਿਹਾ ਜੇ ਕੰਟਰੋਲ ਕਰਿਆ ਹੁੰਦਾ ਮੇਰਾ ਲੜਕਾ ਮਰਦਾ ਨਹੀਂ ਸੀ ਠੀਕ ਠੀਕ ਹੈ ਜੀ ਹਾਂ ਮੈਂ ਪ੍ਰਸ਼ਾਸਨ ਤੋਂ ਪੁਰਜੂਰ ਮੰਗ ਕਰਦਾ ਬੜੇ ਚਮਾਂ ਨਾਲ ਪਾਲਿਆ ਸੀ ਦੁਸਰ ਮੀਰ ਸੀ ਇਕੱਲਾ ਇਕੱਲਾ ਮੇਰੇ ਜਵਾਕ ਸੀ ਮੈਂ ਬਹੁਤ ਚਮਾਂ ਨਾਲ ਪਾਲਿਆ ਸੀ ਠੀਕ ਹੈ ਜੀ ਤੇ ਅੱਜ ਮੇਰਾ ਜਵਾਕ ਰਾਖ ਬਣ ਗਿਆ ਤੇ ਮੈਨੂੰ ਪਤਾ ਜਾਂ ਪ੍ਰਮਾਤਮਾ ਨੂੰ ਪਤਾ ਹੈ ਉਹ ਪ੍ਰਸ਼ਾਸਨ ਇਹਦੇ ਕਿੰਨੀ ਧਿਆਨ ਦੇਵੇ ਜਿਨ੍ਹਾਂ ਦੇ ਘਾਰਾਂ ਨੂੰ ਜਿੱਦੇ ਲੱਗੀ ਜਾਂਦੇ ਆ ਉਹਨਾਂ ਨੂੰ ਉਹਨਾਂ ਕਨੇ ਨਹੀਂ ਧਿਆਨ ਦੇਵੇ ਉਹਨਾਂ ਦੇ ਸ਼ਕਤੀ ਕਰੇ ਚਿੱਟੇ ਵਾਲਿਆਂ ਦੇ ਅਫਸੋਸ ਦੀ ਗੱਲ ਹੈ ਤੇ ਪ੍ਰਸ਼ਾਸਨ ਵਾਸਤੇ ਬੜੇ ਸ਼ਰਮ ਦੀ ਗੱਲ ਹੈ ਜੀ ਪਿਛਲੇ 10 ਦਿਨਾਂ ਤੋਂ ਇੱਥੇ 9 ਤਿੰਨ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਜੋ ਕਿ ਦੋ ਡੈੱਡ ਬਾਡੀਆਂ ਤਾਂ ਬੱਸ ਸਟੈਂਡ ਤਲਵੰਡੀ ਸਾਬੋ ਵਿੱਚੋਂ ਮਿਲੀਆਂ ਇੱਕ ਅੱਜ ਤੋਂ 10 ਦਿਨ ਪਹਿਲਾਂ ਮਿਲੀ ਸੀਗੀ ਇੱਕ 24 ਤਰੀਕ ਨੂੰ 108 ਐਂਬੂਲੈਂਸ ਵਿੱਚੋਂ ਕਿਸੇ ਦੀ ਇੱਕ ਰਾਤੀ ਚੱਕੀ ਆ ਜੋ ਰਾਤੀ ਚੱਕੀ ਆ ਇਹ ਮਾਪਿਆਂ ਦਾ ਇਕਲੌਤਾ ਪੁੱਤਰ ਸੀਗਾ ਇਹ ਲੜਕੇ ਦੀ ਮਦਰ ਮਰੀ ਬਚਾਰੇ ਦੀ ਇਹਦੇ ਫਾਦਰ ਸਾਹਿਬ ਟੀਚਰ ਰਟਾਇਰ ਨਗੇ ਉਹ ਬਿਲਕੁਲ ਹੀ ਇਕੱਲੇ ਰਹਿ ਗਏ ਹੂੰ ਪ੍ਰਸ਼ਾਸਨ ਦਾ ਇਸ ਗੱਲ ਵੱਲ ਕੋਈ ਧਿਆਨ ਨਹੀਂ ਕਿ ਸ਼ਹਿਰ ਵਿੱਚ ਸਿੱਕਾ ਛੜਿਆ ਹੁੰਦਿਕ ਰਿਹਾ ਹੈਗਾ ਇਹਤੇ ਕੋਈ ਰੋਕ ਫਾਮ ਨਹੀਂ ਹੋ ਰਹੀ ਉਹ ਮਾਪਿਆਂ ਦਾ ਇਕਲੌਤਾ ਪੁੱਤਰ ਰਾਤ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਆਪਦੇ ਮਾਪਿਆਂ ਨੂੰ ਰੋਂਦੇ ਹੋਏ ਮਾ ਇਹ ਪਿਓ ਨਹੀਂ ਰੋਂਦੋ ਛੱਡ ਕੇ ਮਾਤਾ ਪਿਤਾ ਵਿਚਾਰੇ ਦੀ ਪਹਿਲਾਂ ਹੀ ਮਰੀ ਜਾ ਉਹਦਾ ਬਾਪ ਇਸ ਟਾਈਮ ਬਿਲਕੁਲ ਇਕੱਲਾ ਰਹਿ ਚੁੱਕਿਆ ਹੈ ਜਿਹਦਾ ਕੋਈ ਸਹਾਰਾ ਨਹੀਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਰਹਿੰਦੇ ਨੌਜਵਾਨਾਂ ਨੂੰ ਬਚਾਇਆ ਜਾਵੇ ਜੋ ਤਲਵੰਡੀ ਵਿੱਚ ਨਸ਼ਿਆਂ ਦਾ ਦਰਿਆ ਇਸ ਟਾਈਮ ਵਗ ਰਿਹਾ ਹੈ ਉਹਤੇ ਠੱਲ ਪਾ ਕੇ ਉਸ ਨੂੰ ਰੋਕਿਆ ਜਾਵੇ ਦੋਸ਼ੀਆਂ ਨੂੰ ਫੜ ਕੇ ਬੰਦੀ ਸਜ਼ਾਵਾ ਦੇ ਕੇ ਉਹਨਾਂ ਨੂੰ ਜੇਲ੍ਹ ਛਡਕਿਆ ਜਿਹੜੀ ਰਾਤ ਡਡਮਡ ਵਿੱਚ ਉਹਦੇ ਵਿੱਚ ਹੀ ਮਤਲਬ ਚਿੱਟਾ ਕੋਲੇ ਪਿਆ ਸੀ ਜਾਂ ਟੀਕਾ ਤੁਸੀਂ ਦੇਖਿਆ ਹੂੰ ਹਾਂ ਜੀ ਉਹਦੇ ਤੁਸੀਂ ਦੇਖੋ ਵੀਡੀਓ ਦੇਖੋ ਉਹ ਲੜਕੇ ਦੇ ਕੋਲੇ ਸਰੰਝ ਤੇ ਕੋਲੇ ਉਹਦਾ ਨੀਡਲ ਸਾਰਾ ਕੁਝ ਕੋਲੇ ਪਿਆ ਜੀ ਬਿਲਕੁਲ ਕੋਲੇ ਮਿਲਿਆ ਤੇ ਇਹ ਬੱਸ ਸਟੈਂਡ ਦੇ ਵਿੱਚੋਂ ਮਿਲਿਆ ਵੱਡੇ ਸ਼ਰਮ ਦੀ ਗੱਲ ਤਾਂ ਇਹ ਆ ਵੀ ਜਿੱਥੇ ਪਬਲਿਕ ਦਾ ਆਉਣਾ ਜਾਣਾ ਉਥੋਂ ਡੈੱਡ ਬਾਡੀयां ਮਿਲ ਰਹੀਆਂ ਜਿਹੜੀ 10 ਦਿਨ ਪਹਿਲਾਂ ਮਿਲੀ ਆ ਉਹ ਵੀ ਉਥੋਂ ਮਿਲੀ ਜੋ ਰਾਤ ਮਿਲੀ ਉਹ ਵੀ ਉਥੇ ਇਤਿਹਾਸਿਕ ਸਿਕਸਾਨ ਹੈ ਦਸਵੇਂ ਦਸਮੇਸ਼ ਪਿਤਾ ਜੀ ਦੀ ਚਰਨਸ਼ੋਹ ਪ੍ਰਾਪਤ ਧਰਤੀ ਹੈ ਕੀ ਮੰਗ ਕਰਦੇ ਹੋ ਮੁੱਖ ਮੰਤਰੀ ਤੋਂ ਤੁਸੀਂ ਅਸੀਂ ਇਹ ਦਸ਼ਮ ਪਿਤਾ ਸ਼੍ਰੀ ਗੋਵਿੰਦ ਸਿੰਘ ਜੀ ਦੀ ਚਰਨਸ਼ੋਹ ਪ੍ਰਾਪਤ ਧਰਤੀ ਹੈ ਅਸੀਂ ਸੀਐਮ ਸਾਹਿਬ ਤੋਂ ਇੱਕੋ ਹੀ ਮੰਗ ਕਰਦੇ ਆਂ ਬਿਨ ਨਸ਼ਿਆਂ ਨੂੰ ਠੱਲ ਪਾਈ ਜਾਵੇ ਨਸ਼ਿਆਂ ਨੂੰ ਠੱਲ ਪਾਈ ਜਾਵੇ ਤਾਂ ਕਿ ਜੋ ਨੌਜਵਾਨ ਨਸ਼ੇ ਕਰਦੇ ਹਨ ਉਹਨਾਂ ਨੂੰ ਉਸ ਤੋਂ ਰੋਕਿਆ ਜਾਵੇ ਤੇ ਉਹਨਾਂ ਦੇ ਮਾਪਿਓ ਦੇ ਸ਼ਰਧਾਂ ਨੂੰ ਸ਼ਾਂਤ ਕੀ ਕਰੇ ਤੁਸੀਂ ਵੀ ਕਿਡਜ਼ ਦੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ ਇਸੇ ਉਮਰ ਦੇ ਵਿੱਚ ਹੀ ਮੰਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ ਨੀ ਜ਼ੀਲੈਂਡ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ ਤਾਂ ਕਿ ਤੁਹਾਡਾ ਬੱਚਾ ਇੱਥੇ ਆ ਕੇ ਕਰ ਸਕੇ ਜੀ ਲਾ ਕੇ ਪੜ੍ਹਾਈ ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ